ਸਰਪੰਚ ਸਾਹਿਬ, ਹੁਣ ਮਤਲਬ ਤੁਹਾਨੂੰ ਮੁਲਾਜ਼ਮ ਲਿਆਏ ਜੋ ਚੱਕ ਕੇ ਇੱਥੇ ਗ੍ਰਿਫਤਾਰ ਹੋ ਗਏ, ਹੁਣ ਅੱਗੇ ਦੀ ਕਾਰਵਾਈ ਕੀ ਹੋਊਗੀ?
ਅੱਗੇ ਦੀ ਕਾਰਵਾਈ ਹੈ, ਜਦੋਂ ਇੱਥੋਂ ਜਾਵਾਂਗੇ ਜਾ ਕੇ ਸਿੱਧਾ ਧਰਨਾ ਹੀ ਲਾਵਾਂਗੇ ਉੱਥੇ।
ਆਰ ਪਾਰ ਦੀ ਆਰ ਪਾਰ ਦੀ ਹੋਊਗੀ।
ਉੱਥੇ ਜਾ ਕੇ ਧਰਨਾ ਲਾਉਣਾ ਹੈ, ਠੀਕ ਹੈ।
ਠੀਕ ਹੈ ਜੀ।
ਇਸ ਤੋਂ ਪਹਿਲਾਂ ਤਾਂ ਇਹਦੀਆਂ ਗੱਡੀਆਂ ਉਹ ਸੀ, ਹੁਣ ਇਹਦੀ ਲੇਬਰ ਵੀ ਨਹੀਂ ਅੰਦਰ ਵੜਨ ਦਿੰਦੇ। ਫੈਕਟਰੀ ਤਾਂ ਕਿਸੇ ਕੀਮਤ ਤੇ ਹੀ ਨਹੀਂ ਚੱਲਣ ਦੇਵਾਂਗੇ।
ਪ੍ਰਸ਼ਾਸਨ ਨੇ ਧੱਕਾਸ਼ਾਹੀ ਕਰੀ ਨਾ ਪੂਰੀ ਤੁਹਾਡੇ ਰਲ ਕੇ?
ਹਾਂ, ਪ੍ਰਸ਼ਾਸਨ ਦਾ ਤਾਂ ਕੰਮ ਡਿਊਟੀ ਆ, ਉਤੋਂ ਅਫਸਰਾਂ ਦੇ ਹੁਕਮ ਆ ਗਿਆ ਵੀ ਇਹਨਾਂ ਨੂੰ ਗ੍ਰਿਫਤਾਰ ਕਰੋ, ਕਰ ਲਿਆ ਜੀ ਉਹਨਾਂ ਨੇ। ਧਰਨਾ ਚੁਕਾਉਣਾ ਚੁਕਾਤਾ।
ਲਗਭਗ ਕਿੰਨੇ ਕੁ ਬੰਦੇ ਆ ਗਏ ਤੁਸੀਂ?
ਇੱਥੇ ਹੈਗਾ ਘੱਟੋ ਘੱਟ ਬੁੜੀਆਂ ਬੰਦੇ ਸੌ ਦੇ ਲਵੇ ਤੇ ਹੈਗਾ ਜੀ।
ਠੀਕ ਹੈ। ਸਰਪੰਚ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ?
ਇਹ ਦੇਖੋ ਜੀ, ਕਮਾਲੂ ਜਿਹੜਾ ਇੱਕ ਨਿੱਜੀ ਫੈਕਟਰੀ ਲੱਗੀ ਸੀ ਰਾਮੇ ਦੇ, ਮਤਲਬ ਫੈਕਟਰੀ ਮਾਲਕ ਦੀ, ਉਹ ਇੱਥੇ ਬਹੁਤ ਜ਼ਿਆਦਾ ਪ੍ਰਦੂਸ਼ਣ ਹੋ ਰਿਹਾ ਸੀ ਸਾਲ ਤੋਂ, ਤਾਂ ਸਾਰਾ ਪਿੰਡ ਨੇ ਦਰਖਾਸਤਾਂ ਦਿੱਤੀਆਂ ਬਹੁਤ ਜ਼ਿਆਦਾ ਤੇ ਕਿਸੇ ਨੇ ਸੁਣਵਾਈ ਨਹੀਂ ਹੋਈ, ਤਾਂ ਅਸੀਂ ਪੰ- ਮਤਲਬ ਅਠਾਰਾਂ ਤਰੀਕ ਤੋਂ ਧਰਨਾ ਦਿੱਤਾ ਹੋਇਆ ਸੀ। ਉਸ ਧਰਨੇ ਕਾਰਨ ਅੱਜ ਪ੍ਰਸ਼ਾਸਨ ਨੇ ਸਾਡੇ ਪਿੰਡ ਦੇ ਜਿਹੜੇ ਵੀ ਧਰਨਾ ਪ੍ਰਦਰਸ਼ਨਕਾਰੀ ਸੀਗੇ ਸਾਰੇ, ਲੇਡੀਜ਼ ਵਗੈਰਾ ਨਾਲ, ਇਧਰ ਲੇਡੀਜ਼ ਮਤਲਬ ਚਾਲੀ ਪੰਤਾਲੀ ਲੇਡੀਜ਼ ਹੈ ਤੇ ਸੱਠ ਤੋਂ ਸੱਤਰ ਬੰਦੇ ਆ ਸਾਡੇ, ਇਹ ਗ੍ਰਿਫਤਾਰ ਕਰਕੇ ਲਿਆਂਦੇ ਆ। ਤਾਂ ਇਸ ਤੋਂ ਬਾਅਦ ਅਸੀਂ ਆਪਦਾ ਜਿਹੜਾ ਇਹ ਫੈਕਟਰੀ ਚੱਲਦੀ ਤਾਂ ਹੈ ਨਹੀਂ, ਇਸ ਤੋਂ ਬਾਅਦ ਪਹਿਲਾਂ ਸ਼ਾਂਤੀਪੂਰਵਕ ਬੈਠੇ ਸੀ, ਹੁਣ ਕੁ.ਰਬਾਨੀਆਂ ਦੇਣੀਆਂ ਪੈਣਗੀਆਂ ਸਾਨੂੰ।
ਫੈਕਟਰੀ ਕਿਸੇ ਕੀਮਤ ਤੇ ਨਹੀਂ ਚੱਲਦੀ, ਕਿਸੇ ਵੀ ਕੀਮਤ ਤੇ, ਚਾਹੇ ਉਹਦੇ ਵਾਸਤੇ ਜਿੰਨਾ ਚਿਰ ਜਿਉਂਦੇ ਆ ਓਨਾ ਚਿਰ ਤਾਂ ਚੱਲਦੀ ਨਹੀਂ, ਮਰੇ ਤੋਂ ਬਾਅਦ ਤਾਂ ਬੇਸ਼ੱਕ ਤੀਵੀਂ ਤੋਂ ਧੂੰਆਂ ਨਿਕਲੇ, ਜਿਉਂਦੇ ਜੀ ਤਾਂ ਨਹੀਂ ਨਿਕਲਦਾ।
ਠੀਕ ਹੈ ਜੀ।